ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਪਾਤਸ਼ਾਹੀ ਨੌਵੀਂ ਬਹਾਦਰਗੜ੍ਹ ਜੀ ਦੇ। ਇਹ ਜਿਹੜਾ ਦੀਵਾਨ ਹਾਲ ਹੈ ਜੀ, ਨਵਾਬ ਸੈਫ ਖਾਨ ਜਿਹੜੇ ਉਹਨਾਂ ਦੇ ਤਿਆਰ ਕਰਕੇ ਇੱਥੇ ਆਏ ਸੀ ਗੁਰੂ ਮਹਾਰਾਜ ਜੀ। ਤੁਸੀਂ ਦਰਸ਼ਨ ਕਰ ਸਕਦੇ ਹੋ। ਇਤਿਹਾਸ ਜਿਹੜਾ ਤੁਸੀਂ ਪੂਰਾ ਪੜ੍ਹ ਸਕਦੇ ਹੋ ਜੀ, ਥੋੜ੍ਹਾ ਤੁਹਾਨੂੰ ਦੱਸ ਵੀ ਦਿੰਦੇ ਹਾਂ ਕਿ ਗੁਰੂ ਸਾਹਿਬ ਜੀ ਕੀਰਤਪੁਰ ਸਾਹਿਬ ਤੋਂ ਜਦੋਂ ਚੱਲੇ, ਘਨੌਲੀ, ਰੋਪੜ, ਅਨੰਦਪੁਰ ਸਾਹਿਬ, ਅਗਾਣਾ, ਸਰਾਏ ਨੌ ਲੱਖਾ ਪੁੱਜਦੇ ਨੇ। ਉੱਥੋਂ ਬਾਅਦ ਸੈਫੁਦੀਨ ਸੈਫ ਖਾਨ ਦੀ ਬੇਨਤੀ ਤੇ ਇੱਥੇ ਆਏ ਸੀਗੇ ਜੀ। ਉਹਨਾਂ ਦੇ ਨਾਲ ਮਾਤਾ ਨਾਨਕੀ ਅਤੇ ਮਾਤਾ ਗੁਜਰੀ ਵੀ ਉਹਨਾਂ ਦੇ ਨਾਲ ਸੀਗੇ ਜੀ ਤੇ ਤਿੰਨ ਸੌ ਸਿੱਖਾਂ ਦੇ ਜਥੇ ਨਾਲ ਇੱਥੇ ਠਹਿਰੇ ਸੀਗੇ ਜੀ। ਸੋ ਇਹਨੂੰ ਸ਼ੇਅਰ ਜ਼ਰੂਰ ਕਰੋ। ਇਹ ਗੁਰਦੁਆਰਾ ਸਾਹਿਬ ਜਿਹੜਾ ਜੀ ਪਟਿਆਲੇ ਤੋਂ ਜਦੋਂ ਆਉਂਦੇ ਆ, ਬਹਾਦਰਗੜ੍ਹ ਰੋਡ ਦੇ ਉੱਤੇ ਹੀ ਹੈ ਜੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਤਾਂ ਕਿ ਹਰ ਇੱਕ ਸਿੱਖ ਦੇ ਇਹ ਫੋਨ ਦੇ ਵਿੱਚ ਜ਼ਰੂਰ ਪਹੁੰਚੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।